ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਐਚ ਐਸ ਪੈਟ ਵਲੌਗ ਤੇ ਸਵਾਗਤ ਆ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਜਾਨਵਰ ਆਪਣੇ ਰਮਾਨ ਨਾਲ ਬੈਠੇ ਹੋਏ। ਅੱਜ ਤੇ ਗਰਮੀ ਬਹੁਤ ਜ਼ਿਆਦਾ ਦਿਨ ਹੈ, ਧੁੱਪ ਕਾਫੀ ਜ਼ਿਆਦਾ ਲੱਗੀ ਹੋਈ ਆ। ਧੁੱਪ ਲੱਗੀ ਹੋਈ ਪਰ ਹਵਾ ਚੱਲਣ ਦੀ ਵਧੀਆ। ਸੋ ਜਾਨਵਰ ਆਪਣੇ ਬੈਠੇ ਹੋਏ ਸਾਰੇ। ਮੈਨੂੰ ਜ਼ਿਆਦਾ ਸਰਤਾਜ ਪਾਣੀ ਗਿਆ, ਪਰ ਗਰਮੀ ਨਾਲ ਕਰ ਕਰਕੰਦੇ, ਪਤਾ ਨਹੀਂ ਕਿਸ ਬਹੁਤ ਜ਼ਿਆਦਾ ਕਰਕੰਦੇ। ਲਿਆਓ ਇਹਨਾਂ ਨੂੰ ਵੀ। ਚਲੋ ਚਲੋ ਚਲੋ, ਚੱਲ ਚੱਲ ਚੱਲ, ਚਲੋ ਚਲੋ ਚਲੋ।
ਹਾਂਜੀ ਗਾਇਸ, ਆਪਾਂ ਅੱਜ ਇਹਨਾਂ ਦੇ ਆਹ ਖੁੱਡੇ ਦੀ ਸਫਾਈ ਕਰਨ ਲੱਗੇ ਆ। ਇੱਧਰ ਚੈੱਕ ਕਰੋ, ਅੱਧੇ ਉੱਥੇ ਆ, ਅੱਧੇ ਇੱਥੇ ਆ। ਉਹ ਵਾਲੇ ਦੀ ਵੀ ਕਰ, ਉਹ ਵਾਲੇ ਦੀ ਵੀ ਕਰ ਦੇਣੀ, ਦੂਜੇ ਲੱਕੜ ਵਾਲੇ ਦੀ।
ਉਹਦੀ ਵੀ ਕਰ ਦਿੰਨੇ ਵੇਨੇ, ਚਲੋ ਕਰ ਹੀ ਦਿੰਨੇ।
ਤੇ ਗਾਇਸ, ਆਪਾਂ ਸਫਾਈ ਕਰਨ ਲੱਗੇ ਆ।
ਲੈ ਮੈਂ ਮੜਿਆ ਕਰ ਲਾਂ।
ਤੇ ਗਾਇਸ, ਆਹ ਆਪਾਂ ਜਿਹੜਾ ਕੱਲ ਪਾਇਆ ਸੀ, ਇਹ ਸਾਨੂੰ ਚੇ- ਚੇਤਾ ਨਹੀਂ ਰਿਹਾ ਕਿ ਇਹ ਇਹਨਾਂ ਨੂੰ ਧੋਣਾ ਪੈਣਾ। ਇੱਧਰ ਚੈੱਕ ਕਰੋ ਗਾਇਸ ਤੁਸੀਂ। ਗਾਇਸ, ਇਹਨੂੰ ਵੀ ਅੱਜ ਆਪਾਂ ਧੋਨੇ ਆ, ਸਾਫ਼ ਕਰਦੇ ਮੀਂਹ ਤੇ ਇਹਨੂੰ ਵੀ। ਇੱਧਰ ਤੇ ਜ਼ਿਆਦਾ ਕੰਮ ਖਰਾਬ ਆ ਨਾ। ਅੱਜ ਸਵੇਰੇ ਫਿਰ ਤੋਂ ਮੀਂਹ ਪੈ ਗਿਆ। ਮੌਸਮ ਵੀ ਵੇਖੋ ਤੇ ਕਿੱਦਾਂ ਘੈਂਟ ਆ। ਤੇ ਉਹ ਆਪਣੀਆਂ ਬਤਕਾਂ ਆ ਕੜਕਨਾਥ ਚੈੱਕ ਕਰੋ ਗਾਇਸ ਤੁਸੀਂ, ਕੋਠੇ ਤੇ ਇੱਕ ਚੜੇ ਆਪਣੇ ਦੇ। ਤੇ ਗਾਇਸ, ਆਪਾਂ ਥੱਲੇ ਆ ਵੀ ਲਾਤੀਆਂ ਕਿ ਇਹ ਥੱਲੇ ਨਾ ਚੱਲ ਜਾਣ, ਕਿਉਂਕਿ ਜੇ ਇਹ ਥੱਲੇ ਚੱਲ ਜਾਣ ਤੇ ਫਿਰ ਇਹ ਨਿਕਲਦੇ ਨਹੀਂ ਹੁੰਦੇ। ਤੇ ਗਾਇਸ, ਤੁਹਾਨੂੰ ਹੁਣ ਸਾਨੂੰ ਕਮੈਂਟਾਂ 'ਚ ਜ਼ਰੂਰ ਰਾਏ ਦਿਓ ਕਿ ਆਹ ਫੱਟੇ ਜੇ ਇੱਦਾਂ ਲੱਗੇ ਰਹਿਣ ਦੀਏ ਕਿ ਨਾ ਲੱਗੇ ਰਹਿਣ ਦੀਏ, ਦੱਸਿਓ ਜ਼ਰੂਰ ਤੇ ਸਾਨੂੰ। ਤੇ ਗਾਇਸ, ਆਪਾਂ ਇਹਨੂੰ ਤੇ ਇਹਨੂੰ ਉਹ ਉੱਥੇ ਲਾਉਣ ਲੱਗੇ ਆ। ਉੱਥੇ ਇੱਕ ਇੱਥੇ ਲੱਗੂਗਾ, ਇੱਕ ਇੱਥੇ ਲੱਗੂਗਾ। ਤੇ ਗਾਇਸ, ਤੁਹਾਨੂੰ ਮਿਲਦੇ ਆ ਬਾਅਦ ਵਿੱਚ।
ਸੋ ਹਾਂਜੀ ਗਾਇਸ, ਆਪਾਂ ਲੱਕੜਾਂ ਉੱਥੋਂ ਕੱਢ ਲਈਆਂ, ਜਿਵੇਂ ਕਿ ਕਾਲੇ ਦੇ ਅੰਦਰ ਲੱਕੜਾਂ ਲਾਤੀਆਂ ਸੀ, ਕਿਉਂਕਿ ਇਹਦਾ ਆਪਾਂ ਦੂਜਾ ਸਿਸਟਮ ਕਰਤਾ ਸੀ। ਤੇ ਗੁਰਤਾਜ ਹੁਣ ਸਫਾਈ ਕਰੂਗਾ ਇੱਕ ਵਾਰੀ। ਤੇ ਗੁਰਤਾਜ ਐਂ ਕਰ, ਪਹਿਲਾਂ ਇਹਦੀ ਨਿੱਕੇ ਦੀ ਕਰਦੇ ਹਾਂ ਆਪਾਂ, ਆਹ ਕੇਜ ਦੀ। ਤੇ ਆਹ ਵੇਖੋ ਟੋਕਰੀ ਵਾਲੇ ਇਹ ਜੀ ਗਾਇਸ, ਆਹ ਦੱਸਿਓ ਜਿਵੇਂ ਉਹ ਵੇਚਣ ਵਾਲੇ ਨਹੀਂ ਜਾਂਦੇ ਹੁੰਦੇ, ਉਵੇਂ ਬਿਠਾਏ ਆ। ਤੇ ਗੁਰਤਾਜ ਅਸਲ ਜਦ ਗੁਰਤਾਜ ਤੜਕੇ ਮੀਂਹ ਪੈ ਗਿਆ, ਮੀਂਹ ਕਰਕੇ ਖ- ਖਰਾਬ ਹੋਇਆ ਹਨਾ। ਕੱਲ ਤੇ ਸੁੱਕਾ ਸੀ, ਇਹਦੇ ਨਾਲ ਆਪਾਂ ਕੱਲ ਹੀ ਕਰ ਦਿੰਦੇ ਯਾਰ।
ਤੇ ਹੋਰ ਨਹੀਂ, ਸਗੋਂ ਅੱਜ ਵਧੀਆ ਵਾ।
ਚੂਚੇ ਲੈ ਲਓ ਚੂਚੇ, ਇਧਰ ਖੜਾ ਸੀ ਬੈਠੇ ਨੇ ਜਾਂ ਚੂਚੇ ਵੇਚਣ ਵਾਲੇ ਹੁੰਦੇ, ਛੱਜੀਆਂ ਵਾਲਿਆਂ ਤੋਂ ਐ ਹੁੰਦੇ।
ਇਹਨੂੰ ਫੜ।
ਇਹਨੂੰ ਬਾਹਰ ਰੱਖ ਰੱਖਦੇ ਰੱਖਦੇ ਰੱਖਦੇ। ਤੇ ਆ ਵੀ ਕਿੰਨੀ ਅੰਦਰੋਂ ਜ਼ਿਆਦਾ ਹੋਈ ਪਈ। ਤੇ ਉਹ ਕਿੱਧਰ ਗਏ ਸਾਰੇ? ਜੈਕੀ ਨੂੰ ਬੰਨਤਾ। ਜੈਕੀ ਬਸ ਆ ਮੈਨੂੰ ਪਤਾ ਸੀ ਉੱਧਰ ਦੇਖਿਓ।
ਬਸ ਠੀਕ ਆ, ਠੀਕ ਆ, ਖਿੱਚ ਕੇ ਰੱਖੂਗਾ ਮੈਨੂੰ। ਲਿਆਓ ਆਪਾਂ ਗਾਇਸ ਇੱਕ ਨਾਲ ਗੁਰਤਾਜ ਦੇ ਕਰਾ ਦਈਏ ਸਫਾਈ ਤੇ ਤੁਹਾਨੂੰ ਥੋੜ੍ਹਾ ਬਹੁਤਾ ਕਲਿੱਪਾਂ ਨਾਲ ਐਡ ਕਰ ਲਾਂਗੇ। ਹਾਂਜੀ ਗਾਇਸ, ਇੱਥੋਂ ਆਪਾਂ ਕੇਜ ਚੱਕ ਲਿਆ ਵਾ ਤੇ ਥੱਲੇ ਕਾਫੀ ਜ਼ਿਆਦਾ ਗੰਦ ਹੋਇਆ ਪਿਆ ਵਾ ਤੇ ਇੱਧਰੋਂ ਵੀ ਇੱਕ ਵਾਰੀ ਕਰਦੇ ਆ ਸੈਟਿੰਗ। ਤੇ ਇਹਨਾਂ ਨੂੰ ਤਾੜਤਾ ਅੰਦਰ ਤੇ ਨਿੱਕੇ ਤਾੜੇ ਆਪਾਂ ਟੋਕਰੀ 'ਚ ਤੇ ਬਾਕੀ ਆ ਬੈਠੇ ਹੋਏ ਆ। ਹਾਂਜੀ ਗਾਇਸ, ਇੱਥੋਂ ਆਪਾਂ ਕੇਜ ਚੱਕ ਲਿਆ ਵਾ ਤੇ ਥੱਲੇ ਕਾਫੀ ਜ਼ਿਆਦਾ ਗੰਦ ਹੋਇਆ ਪਿਆ ਵਾ ਤੇ ਇੱਧਰੋਂ ਵੀ ਇੱਕ ਵਾਰੀ ਕਰਦੇ ਆ ਸੈਟਿੰਗ। ਤੇ ਇਹਨਾਂ ਨੂੰ ਤਾੜਤਾ ਅੰਦਰ ਤੇ ਨਿੱਕੇ ਤਾੜੇ ਆਪਾਂ ਟੋਕਰੀ 'ਚ ਤੇ ਬਾਕੀ ਆ ਬੈਠੇ ਹੋਏ ਆ।
ਗਾਇਸ, ਅਸੀਂ ਦੋਵੇਂ ਜਾਣੇ ਰਲ ਮਿਲ ਕੇ ਕਰਦੇ ਪਏ ਸਫਾਈ। ਥੋੜ੍ਹੀ ਜਿਹੀ ਹਰਮਨ ਬਰੋ ਕਰ ਲੈਂਦਾ, ਥੋੜ੍ਹੀ ਜਿਹੀ ਮੈਂ ਕਰ ਲੈਂਦਾ। ਤੇ ਬਤਕਾਂ ਨੂੰ ਆਪਾਂ ਵਾੜਿਆ ਇਹ 'ਚ। ਇੱਕ ਕੜਕਨਾਥ ਬਾਹਰ ਹੀ ਤੁਰਿਆ ਫਿਰਦਾ, ਇੱਧਰ ਚੈੱਕ। ਤੇ ਆਪਾਂ ਫੱਟੇ ਵੀ ਲਾਤੇ ਸੀ ਤੇ ਬਾਕੀ ਸਾਰੇ ਇੱਥੇ ਆ। ਇੱਧਰ ਚੈੱਕ ਕਰੋ ਤੁਸੀਂ, ਇੱਧਰ ਉਹ ਉੱਥੇ ਬੈਠੇ ਆ ਤੇ ਆਪਣੇ ਜੈਕੀ ਸ਼ਾਹ ਹੁਣੀ ਉੱਥੇ ਆ। ਇੱਧਰ ਤੁਸੀਂ ਚੈੱਕ ਕਰੋ। ਹਾਂਜੀ ਜੈਕੀ ਜੀ, ਕੀ ਹਾਲ ਹੈ? बढ़िया है। ਹਾਂਜੀ ਜੈਕੀ ਜੀ। ਤੇ ਵੈਸੇ ਜੈਕੀ ਉੱਥੇ ਬੈਠਾ ਵਾ ਤੇ ਆ ਅੱਧੇ ਇੱਥੇ ਬੈਠੇ ਆ। ਹੁਣ ਮੈਂ ਕਰਾਂ?
ਇਹਦੇ ਥੱਲੇ ਪਤਾ ਕੀ ਪਾਵਾਂਗੇ?
ਹਾਂ,
ਮਿੱਟੀ ਪਾ ਕੇ ਨਾ, ਮਿੱਟੀ ਤੇ ਫੱਕ ਲਾ ਕੇ ਪਾਉਂਦੇ ਆ।
ਓਕੇ। ਤੇ ਗਾਇਸ, ਇਹਦੀ ਹਰਮਨ ਵੀਰਾਂ ਦਾ ਬਾਅਦ ਚੋਂ ਕਰਦੇ, ਪਹਿਲਾਂ ਉਹਦੀ ਕਰਦੀ ਏ। ਇਹਦੀ ਥੋੜ੍ਹੀ ਜਿਹੀ ਤੇ ਹੋ ਗਈ, ਥੋੜ੍ਹੀ ਜਿਹੀ ਰਹਿ ਗਈ ਬਾਕੀ, ਥੋੜ੍ਹੀ ਕੀ ਵਾਹਵਾ ਹੀ ਪਈ ਹੈ ਜੇ। ਮੀਂਹ ਨੇ ਗਾਇਸ, ਮੀਂਹ ਕੰਮ ਖਰਾਬ ਕਰ ਦਿੰਦਾ। ਮੀਂਹ ਨਾਲ ਸਾਰੀਆਂ ਮਿੱਠੀਆਂ ਮਿੱਠਾਂ ਗਿੱਲੀਆਂ ਗਿੱਲੀਆਂ ਹੋ ਜਾਂਦੀਆਂ। ਗਾਇਸ, ਕਾਫੀ ਹੱਦ ਤੱਕ ਸਾਫ਼ ਹੋ ਗਿਆ ਵਾ, ਹੋ ਹੀ ਗਿਆ ਇੱਕ ਹਿਸਾਬ ਦਾ। ਹੰਡਰਡ ਚੋਂ ਫਿਫਟੀ ਪਰ ਇਹ ਸਿਕਸਟੀ ਪਰਸੈਂਟ ਕਹਿ ਸਕਦੇ, ਕਿਉਂਕਿ ਅਜੇ ਉਹ ਵਾਲਾ ਵੀ ਪਿਆ ਵਾ। ਤੇ ਗਾਇਸ, ਆਪਾਂ ਕੁੱਕੜਾਂ ਨੂੰ ਅਲੱਗ ਕੀਤਾ ਕਿਉਂਕਿ ਇਹ ਉਹ ਛੋਟਿਆਂ ਨੂੰ ਮਾਰਦੇ ਪਏ ਸੀ। ਇੱਧਰ ਤੋਂ ਚੈੱਕ ਕਰੋ, ਹੋ ਗਈ। ਤੇ ਗਾਇਸ, ਇਹ 'ਚੋਂ ਵੀ ਥੋੜੀ ਜਿਹੀ ਕਰਾਂਗੇ। ਉਹ ਭਲਾ ਅੱਜ ਪਾਣੀ ਰੱਖਣਾ ਅੱਜ।
ਹੈਂ, ਅੱਜ ਰੱਖ ਲਾਂਗੇ।
ਤੇ ਗਾਇਸ, ਤੁਹਾਨੂੰ ਇੱਕ ਹੋਰ ਅਪਡੇਟ ਦਈਏ ਕਿ ਆਪਾਂ ਕਿ ਆਪਾਂ ਨਾ ਆ ਇਸ ਚੇਂਜ ਕੇਸ ਦੀ ਸੈਟਿੰਗ ਜਿਹੜੀ ਉਹ ਚੇਂਜ ਕਰ ਦਈਏ ਕਿ ਆਪ ਮੈਂ ਤੁਹਾਨੂੰ ਉੱਥੇ ਕਿਹਾ ਸੀ ਨਾ, ਉੱਥੇ ਆਪਾਂ ਨਹੀਂ ਰੱਖਾਂਗੇ, ਉੱਥੇ ਆਪਾਂ ਇੱਥੇ ਰੱਖਾਂਗੇ, ਕਿਉਂਕਿ ਜੇ ਉੱਥੇ ਰੱਖੀਏ ਤਾਂ ਧੁੱਪ ਸਿੱਧੀ ਉੱਤੋਂ ਪਿਆ ਕਰੂਗੀ ਉੱਥੇ।
ਕੇਜ ਦੀ ਸੈਟਿੰਗ ਚੇਂਜ ਕਰ ਲਈ ਹੈ।
ਇੱਥੇ ਚਲੋ ਕੋਠੇ ਦੀ ਛਾਂ ਹੋ ਜਾਂਦੀ ਆ। ਇਹ ਆਪਣਾ ਨਿਊ ਅਪਡੇਟ ਸੀ।
ਚੱਲ ਕਰਤੀ ਬਸ।
ਤੇ ਗਾਇਸ, ਤੁਹਾਨੂੰ ਸਫਾਈ ਕਰਕੇ ਮਿਲਦੇ ਆ। ਗਾਇਸ, ਆਪਾਂ ਬਤਕਾਂ ਦਾ ਇੱਕ ਨਵਾਂ ਸੈਟਅਪ ਕੀਤਾ। ਇੱਧਰ ਚੈੱਕ ਕਰੋ, ਬਤਕਾਂ ਮੇਰਾ ਆਪਾਂ ਦੋਵੇਂ ਫੜ ਲਈਆਂ ਵਾ। ਇੱਧਰ ਚੈੱਕ ਕਰੋ ਗਾਇਸ।
ਲੈ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਆ ਜਾ।
ਵੈਸੇ ਇਹ ਕੀ ਇਹ ਤਾਂ ਨਹਾਉਂਦੀਆਂ ਹੀ ਨਹੀਂ,
ਆਪੇ ਨਾ ਹੋਣੀ ਆ, ਇਹਨੂੰ ਆ ਜਾ, ਬਸ ਆ ਜਾ, ਬਸ ਨਾ ਚੱਲਣਾ,
ਤੇ ਵੈਸੇ ਇਹ ਤੇ ਫਿਰ ਕੱਲੀਆਂ ਕੱਲੀਆਂ ਹੀ ਹੋ ਜਾਣਗੀਆਂ।
ਬਸ ਰਹਿਣ ਦੇ, ਰਹਿਣ ਦੇ।
ਕਿਤੇ ਹੋਰ ਨਾ ਕਰ ਜਾਣ। ਨਹਾਉਂਦੀਆਂ ਹੀ ਨੇ, ਸੱਚੀ ਗੱਲ ਆ।
ਸੋ ਹਾਂਜੀ ਗਾਇਸ, ਬਖਤਾਂ ਲਈ ਆਪਾਂ ਪਾਣੀ ਦਾ ਅਰੇਂਜਮੈਂਟ ਕੀਤਾ ਹੈ। ਮਾ ਬਖਤਾਂ ਨਹੀਂ ਜਾਣ, ਮੁਰਗੇ ਨਹੀਂ ਜਾਣ। ਸੋ ਮੌਜ ਲਵਾਉਂਦੇ ਇਹਨਾਂ ਦੀ। ਚੱਲ ਕੋਈ ਨਹੀਂ, ਫਿਰ ਵੜ ਜਾਣਗੀਆਂ। ਇਸ ਤਰ੍ਹਾਂ ਹੀ ਅੱਜ ਇਹਨਾਂ ਨੂੰ ਮਜ਼ੇ ਲੈਂਦੇ ਨੇ। ਆਹ ਵੀ ਵਿਚਾਰਾ
ਤੇ ਗਾਇਸ, ਉੱਧਰ ਚੈੱਕ ਕਰੋ। ਗਾਇਸ, ਪਾਣੀ ਦਾ ਲੈਵਲ ਘੱਟ ਆ, ਤਾਂ ਨਹੀਂ ਜ਼ਿਆਦਾ ਨਹਾਉਂਦੀਆਂ ਪਈਆਂ।
ਲੈ ਲੈਂਦੇ ਨੇ ਯਾਰੇ ਅੱਜ।
ਦੂਜੀ ਗਾਇਸ ਪਤਾ ਨਹੀਂ ਕਿੱਥੇ ਆ,
ਆਹ ਵੇ ਬਾਲਟੀ ਦੇ ਪਿੱਛੇ ਰੁਕੀ।
ਔਰ ਦੂਜੀ ਬਾਲਟੀ ਦੇ ਪਿੱਛੇ ਜੀ। ਪਾਣੀ ਜਿਹਾ ਘੱਟ ਹੋ ਗਿਆ ਓਏ ਪਾਣੀ।
ਹੈਂ, ਕੋਈ ਨਹੀਂ, ਇਹਨੇ ਪੀ ਵੀ ਜਾਣਾ। ਆਇਆ ਆ ਜਾ, ਇਹਦੇ ਚ ਅੱਜ ਪੀਣ ਦੇ ਇਹਨਾਂ ਨੂੰ ਪਾਣੀ ਵੀ।
ਚਲੋ ਗਾਇਸ, ਗਾਇਸ ਆ ਵੀ ਤੇ ਸਫਾਈ ਕਰਦੇ ਪਏ ਆ। ਇਹਨੂੰ ਵੀ ਟੇਢਾ ਕੀਤਾ, ਇਹਦੇ ਥੱਲੇ ਵੀ ਕੀਤੀ ਹੋਈ ਆਵੇ। ਕੜਕਨਾਥ ਸਾਰੇ ਇੱਧਰ ਆ, ਕੜਕਨਾਥ ਮੈਂ ਕਿਹਾ ਸਾਰੇ ਇੱਧਰ ਆ।
ਹੈਂ, ਚੱਲ ਇਹਨੂੰ ਚੱਕ, ਇਹਨੂੰ ਲਈਏ ਸੈੱਟ ਕਰਕੇ।
ਉਹ ਦੋ ਮਿੰਟ।
ਸੋ ਹਾਂਜੀ ਗਾਇਸ, ਸੈਕਿੰਡ ਫਲੋਰ ਵੀ ਤਿਆਰ ਕਰਤਾ, ਚੈੱਕ ਕਰ ਸਕਦੇ ਜੀ।
ਲੈਂਟਰ ਪਾਤਾ, ਲੈਂਟਰ।
ਗਾਇਸ, ਕਿਹੜੇ ਪਾਸੋਂ ਲੈਂਟਰ ਲੱਗਦਾ ਪਿਆ?
ਉਹ ਮੜੀ ਸੈੱਟ ਕਰ ਪੂਰੀ ਤਰੀਕੇ ਨਾਲ ਬੋਰੀ।
ਕਿਹੜੀ?
ਬੋਰੀ ਆ ਉੱਤ- ਅੰਦਰਲੀ ਸਾਈਡ ਕਰ, ਅੰਦਰਲੀ ਸਾਈਡ ਕਰ ਦੇ ਬੋਰੀ। ਇਹ ਬੋਰੀ ਧੋ ਦਿਆ ਕਰਾਂਗੇ ਬਾਚੋਂ, ਹਨਾ? ਵੇਲੇ ਇੱਥੋਂ ਫੱਟਾ ਫੁੱਟਾ ਤੇ ਨਹੀਂ ਚੱਕਿਆ ਜਾਂਦਾ। ਨਾ ਨਾ, ਠੀਕ ਆ, ਓਕੇ ਨਾ ਸਿਸਟਮ। ਯਾਰ, ਇੱਥੇ ਇਹਨਾਂ ਦਾ ਸਿਰ ਨਹੀਂ ਲੱਗੂਗਾ। ਇੱਥੇ ਥੋੜੀ ਗਿੱਠ, ਇੱਕ ਦੋ ਗਿੱਠਾਂ ਇੱਥੋਂ ਥੱਲਿਓਂ ਹੈਗਾ, ਇੱਕ ਦੋ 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 ਹੀ ਆ, ਠੀਕ ਹੀ ਆ। ਚਲੋ ਨਿੱਕੇ ਜਿਹੇ ਵੀ ਫੱਕ ਪਾ ਦੇ ਮੇਰਾ ਵੀਰ।
ਤੇ ਸਫਾਈ ਨਹੀਂ ਕਰਨੀ?
ਪਕਾਰ ਤੇ ਦਿੱਤੀ ਇਹਦੇ, ਬਸ ਫੱਕ ਪਾ ਦੇ ਉਹਦੇ ਅੰਦਰ ਹੀ। ਹਾਏ ਉਹ ਕਰਕਣ, ਓਏ ਉਹ ਕਰਕਣ ਵੇਖੀ ਜਾ ਯਾਰ, ਉਹਨੂੰ ਪਾਣੀ ਰੱਖੀ ਮੇਰਾ ਭਰਾ। ਸੋ ਹਾਂਜੀ ਗਾਇਸ, ਇਹ ਦਿੱਤੀਆਂ ਆਪਾਂ ਤਾੜ ਸਾਰੀਆਂ ਉੱਤੇ ਚੜ ਗਏ।
ਕੁੱਕੜ ਵੀ ਉੱਤੇ ਚੜ ਗਿਆ ਇੱਕ।
ਤੇ ਓਏ ਆਹ ਵੱਡਾ ਕਿੱਧਰ ਤਾੜਤਾ ਈ ਇੱਕ?
ਇਹ ਕਿਹੜਾ?
ਆਹ ਵੱਡਾ ਇੱਕ ਤਾੜਤਾ ਈ।
ਇਹ ਵਿੱਚ ਰਹਿਣ ਦੇ ਇਹਨਾਂ ਨੂੰ।
ਓਏ ਮਾਰਦਾ ਯਾਰ, ਇਹਨੂੰ ਕੱਢ ਇਧਰੋਂ, ਇਹਨੂੰ ਕੱਢ। ਜੱਕੀ ਨੂੰ ਫੜ ਲੈ, ਫੜ ਲੈ ਇਹਨੂੰ, ਤਾੜ ਇਹਨੂੰ। ਬਸ ਭਰਦੇ ਭਰਦੇ ਪਾਣੀ ਭਰ ਗਏ। ਪਾਣੀ ਨਾ ਉਹਦੇ ਬੂਹੇ ਦੇ ਲਵੇ ਹੀ ਰੱਖੀ। ਐ ਗੰਦਾ ਆ। ਫਿਰ ਸ਼ਾਮ ਨੂੰ ਜਦੋਂ ਖੋਲਾਂਗੇ ਉਦੋਂ ਚੇਂਜ ਕਰ ਦਾਂਗੇ। ਚਲ ਆ। ਸੋ ਹਾਂਜੀ ਗਾਇਸ, ਤਾੜ ਤੇ ਸਭ ਅੰਦਰ ਹੁਣ ਆਵੇ, ਸੌਣ ਵੀ ਲੱਗ ਪਏ ਆ। ਸੌਂ ਜਾਓ, ਸੌਂ ਜਾਓ।
ਤੇ ਗਾਇਸ, ਤੁਹਾਨੂੰ ਇੱਕ ਹੀ ਹੋਰ ਅਪਡੇਟ ਦੇਣੀ ਸੀ, ਉਹ ਗਾਇਸ ਤੁਹਾਨੂੰ ਦੇ ਨਹੀਂ ਸਕੇ ਕਿ ਗਾਇਸ ਇਹਨਾਂ ਨੂੰ ਅੱਜ ਆਪਾਂ ਕੀ ਡੀ ਡੀ ਵਾਰਮਿੰਗ ਕਰਤੀ ਆ।
ਡੀ ਵਾਰਮਿੰਗ ਰੋਜਾ ਇਹਨਾਂ ਖੋਲੀਆਂ, ਇਹਨਾਂ ਖੋਲੀ ਆ ਸ਼ੀਸ਼ੀ।
ਹਜੇ ਵੀ ਖੋਲਣੀ। ਤੇ ਗਾਇਸ, ਉਦੋਂ ਇੱਕ ਕਲਿੱਪ ਨਹੀਂ ਬਣਾ ਸਕੇ। ਅੱਜ ਚੈੱਕ ਕਰੋ
ਸੋ ਗਾਇਸ, ਆਹ ਵਾਲੀ ਆਪਾਂ ਡੀ ਵਾਰਮਿੰਗ ਦੀ ਇਹਨਾਂ ਨੂੰ ਸ਼ੀਸ਼ੀ ਦਿੱਤੀ ਆ। ਸੋ ਇਹਨਾਂ ਨੂੰ ਕੱਲ ਫੇਰ ਇੱਕ ਵਾਰੀ ਦਵਾਂਗੇ। ਸੋ ਇਹਨਾਂ ਦੇ ਕੀੜੇ ਵਗੈਰਾ ਇੱਕ ਵਾਰੀ ਸਭ ਨਿਕਲ ਜਾਣ।
ਕਿ ਇਹਨਾਂ ਦੀ ਬਾਅਦ ਚੋਂ ਗਰੋਥ ਹੋ ਗਈ। ਛੋਟਿਆਂ ਨੂੰ ਤੇ ਦੇ ਨਹੀਂ ਸਕਦੇ ਕਿ ਇਹ ਛੋਟੇ ਬਹੁਤ ਆ, ਤੇ ਬੱਤਖਾਂ ਨੂੰ ਵੀ ਨਹੀਂ ਦੇ ਸਕਦੇ। ਜਿਹੜੇ ਇਹਦੇ ਵਿੱਚ ਛੋਟੇ ਮੋਟੇ ਹੈਗੇ ਉਹ ਚਲੋ ਹੁਣ ਪਤਾ ਨਹੀਂ। ਇਹ ਸਾਰੇ ਗਾਇਸ ਉੱਤੋਂ ਆ ਗਏ ਆ ਕਿ ਹੁਣ ਇਹਨਾਂ ਨੇ ਸਾਨੂੰ ਖੋਲਣਾ ਵਾ ਤਾਂ ਅਸੀਂ ਬਾਹਰ ਜਾਈਏ ਹਨਾ। ਦੰਦੀ ਨਾ ਬਸ ਵੱਢਿਓ ਮੇਰੇ। ਹਾਏ, ਇਹ ਛੋਟੇ ਨੂੰ ਖੋਲ ਦਈਏ।
ਫੀਡ ਆਪਾਂ ਆਹ ਲਈ ਪਾਉਂਦੇ ਆ, ਛੋਟਿਆਂ ਨੂੰ ਆਪਾਂ ਖੋਲ ਦਿੰਦੇ ਆ। ਵੈਸੇ ਆਪਣੇ ਖੁੱਲ ਗਏ ਆ। ਵੈਸੇ ਇੱਕ ਬਤਕ ਰਹਿ ਗਈ, ਇਹਨੂੰ ਵੀ ਬਾਹਰ ਕੱਢੀਏ। ਵੈਸੇ ਨਿਕਲਦੀ ਨਹੀਂ ਪਈ। ਵੈਸੇ ਵੇਖੋ ਕਿੰਨੇ ਉਤਾਵਲੇ ਹੋਏ। ਗਾਇਸ, ਬਤਕਾਂ ਦੇ ਲਵਾਤੇ ਨਜ਼ਾਰੇ ਮਿੱਤਰੋ। ਗਾਇਸ, ਸਵੇਰੇ ਵੀ ਤੇ ਸ਼ਾਮੀ ਵੀ। ਚੈੱਕ ਕਰੋ, ਬਤਕਾਂ ਹੋਵੇ ਪਾਣੀ ਆਵੇ, ਇਹਨਾਂ ਦਾ ਹੁਣ ਪਤਾ ਨਹੀਂ। ਤੇ ਗਾਇਸ, ਆਪਣੇ ਬਾਕੀ ਕੁੱਕੜ ਕੁਕੜੀਆਂ ਵੀ ਇੱਧਰ ਆ, ਚੈੱਕ ਕਰੋ ਤੁਸੀਂ। ਗਾਇਸ, ਇਹਨਾਂ ਨੂੰ ਥੋੜਾ ਜਿਹਾ ਆਪਾਂ ਇੱਧਰ ਲੈ ਕੇ ਆਉਂਦੇ ਆ, ਨਹਾਉਣਗੀਆਂ ਆਪੇ। ਚਲੋ ਚਲੋ ਚਲੋ, ਚੱਲ ਤੇ ਗਈਆਂ ਹੁਣ, ਵੇਖਦੇ ਆ ਨਹਾਉਂਦੀਆਂ ਕਿ ਨਹੀਂ। ਇਹ ਆਪਾਂ ਦੂਰ ਦੂਰ ਹੀ ਰਹੀਏ। ਗਾਇਸ, ਆਪਣੇ ਛੋਟੇ ਛੋਟੇ ਚਾਰੇ ਅਹ, ਪੰਜ ਸੱਤੇ ਇੱਥੇ ਆ, ਚੈੱਕ ਕਰੋ ਤੁਸੀਂ। ਇਹ ਵੀ ਡੀ ਵਾਰਮਿੰਗ ਵਾਲਾ ਪਾਣੀ ਪੀ ਜਾਂਦੇ ਆ। ਇਹਨਾਂ ਲਈ ਤੇ ਗੈਸ ਚ ਸੁਣਿਆ ਚੰਗੀ ਨਹੀਂ, ਬਾਕੀ ਵੇਖੋ।
ਸੋ ਹਾਂਜੀ ਗਾਇਸ, ਜਿਵੇਂ ਕਿ ਸ਼ਾਮ ਹੋ ਚੁੱਕੀ ਆ ਤੇ ਆਪਣਾ ਵਲੌਗ ਇੱਥੇ ਸਮਾਪਤ ਹੋਣ ਜਾ ਰਿਹਾ ਵਾ। ਕੱਲ ਫੇਰ ਮਿਲਾਂਗੇ ਨਵੇਂ ਵਲੌਗ ਨਾਲ। ਸੋ ਆਪਣੇ ਵਲੌਗ ਡੇਲੀ ਹੁਣ ਬਹੁਤ ਮਤਲਬ ਘੱਟ ਆਉਂਦੇ ਆ ਤੇ ਡੇਲੀ ਮਤਲਬ ਬਣਾਏ ਨਹੀਂ ਜਾਂਦੇ, ਥੋੜ੍ਹਾ ਜਿਹਾ ਇੱਕ ਟਾਈਮ ਕਰਕੇ ਥੋੜ੍ਹਾ ਜਿਹਾ ਹੁਣ ਕੰਮ ਵਗੈਰਾ ਵੀ ਹੋ ਜਾਂਦਾ ਇਸ ਕਰਕੇ। ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਵਲੌਗ ਜਿ ਮਤਲਬ ਜਿੰਨਾ ਕੁ ਵੀ ਵਲੌਗ ਬਣਦਾ ਤੇ ਆਪਾਂ ਜ਼ਰੂਰ ਪਾਇਆ ਕਰੀਏ। ਸੋ ਕੋਈ ਨਾ, ਆਪਾਂ ਜਿੰਨਾ ਬਣਿਆ ਕਰੂਗਾ ਉਨਾ ਪਾਇਆ ਕਰਾਂਗੇ। ਤੇ ਡੇਲੀ ਵਲੌਗ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ। ਤੇ ਕੱਲ੍ਹ ਮਿਲਾਂਗੇ ਜਾਂ ਕਿ ਹੋਰ ਦਿਨ ਵੀ, ਕਿਸੇ ਦਿਨ ਵੀ, ਜਿੱਦਣ ਵੀ ਮਿਲਾਂਗੇ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।